ਲੈ ਵੀ ਮੈਂ ਕਦੋਂ ਦਾ ਫੋਨ ਲਾਉਣ ਡਈ ਆ ਤੇ ਫੋਨ ਨਹੀਂ ਚੁੱਕਣ ਡਿਆ। ਫਿੜੇ ਮੂੰਹ ਕਰ ਇਹੋ ਜਿਹੇ ਫੋਨਾਂ ਦਾ ਹੀ, ਜਦੋਂ ਲੋੜ ਪਈ ਤੇ ਨਹੀਂ ਚੁੱਕਣਾ ਤੇ ਬਾਅਦ ਚ ਇਹਨਾਂ ਦੇ ਫੋਨਾਂ ਨੂੰ ਅੱਗ ਲਾਉਣੀ ਆ ਭਲਾ।
ਓਏ।
ਆ ਕਰਨ ਡਈ ਆ ਵੀਰ ਫੇਰ ਮੈਨੂੰ ਲੱਗਦਾ ਪੇਕਿਆਂ ਨੂੰ ਫੋਨ।
ਕਰ ਲੈ ਨੇ ਜਿਹਨੂੰ ਫੋਨ ਕਰਦੀ ਆ, ਮੈਨੂੰ ਡਰ ਪਿਆ ਕਹਿੰਦਾ।
ਤੇ ਕਰਨਾ ਨਹੀਂ ਆ, ਆਪਣੇ ਭਰਾ ਨੂੰ ਸਮਝਾ, ਮੇਰੇ ਦਿਵਾਲੇ ਨਾ ਹੋ, ਸਮਝ ਲੱਗੀ ਆ ਨਾ? ਤੂੰ ਜਿੱਦਾਂ ਦੀ ਆਈ ਪਵਾੜੇ ਪਾਏ ਆ।
ਕੀ ਭਰਾ
ਓਏ, ਪੈਸੇ ਦੇ, ਮੈਂ ਸ਼ਰਾਬ ਮੁੱਕ ਗਈ।
ਕੀ ਭਰਾ ਨੂੰ ਸਮਝਾਵਾਂ? ਭਾਬੀ, ਤੂੰ ਇੱਕੋ ਹੀ ਗੱਲ ਕਰਦੀ ਰਹਿੰਦੀ ਮੇਰੇ ਭਰਾ ਨੂੰ। ਉਹ ਕਿਹੜਾ ਕਿਸੇ ਦੀ ਮੰਗ ਕੇ ਪੀਣ ਡਿਆ, ਆਪਣੇ ਘਰ ਹੀ ਪੀਣ ਡਿਆ, ਪੀ ਲੈਣ ਦੇ।
ਤੂੰ ਏਦਾਂ ਕਰ ਫਿਰ ਡਰਮ ਲਿਆ ਕੇ ਇਹਦੇ ਵਿੱਚ ਡੋਬ ਦੇ ਇਹਨੂੰ, ਫਿਰ ਤੈਨੂੰ ਪੈ ਜਾਊ ਠੰਡ। ਉਹ ਕੋਈ ਨੁਕਸ ਪੈ ਗਿਆ ਤੇ ਮੈਂ ਕਿੱਧਰ ਨੂੰ ਜਾਣਾ ਵਾ?
ਆਹੋ, ਇੱਕ ਵਾਰੀ ਪੀ ਲਈ ਤੇ ਉਹਨੂੰ ਨੁਕਸ ਪੈ ਜਾਊਗਾ, ਕਿੱਧਰੇ ਨੀ ਕੋ ਹੋਣ ਲੱਗਾ ਮੇਰੇ ਵੀਰ ਨੂੰ।
ਚੁੱਪ, ਪੈਸੇ ਦੇ, ਮੈਂ ਸ਼ਰਾਬ ਲੈਣੀ।
ਮੇਰੇ ਕੋਲ ਹੈ ਨਹੀਂ ਪੈਸੇ।
ਪੈਸੇ ਦੇ, ਮੁੱਕ ਗਈ ਪਹਿਲੀ ਪੀਤੀ।
ਮੂਤ ਪੀਣ ਨੂੰ ਚਾਹੀਦੇ ਪੈਸੇ?
ਹਾਏ ਹਾਏ ਭਾਬੀ,
ਕੋਈ ਚੱਜ ਦੇ।
ਹਾਂ,
ਕੀ ਕਰਦੀ ਆ ਤੂੰ?
ਪੈਸੇ ਨਹੀਂ ਦੇ।
ਤੇਰਾ ਫਿਰ ਵੀ ਘਰ ਵਾਲਾ ਵਾ। ਤੇ ਜੇ ਉਹਨੇ ਪੀ ਲਈ, ਉਹਨੂੰ ਨਹੀਂ ਸੁਰਤ ਹੈਗੀ ਤੇ ਤੂੰ ਹੀ ਥੋੜੀ ਜਿਹੀ ਅਕਲ ਕਰ ਲਾ।
ਮੇਰਾ ਘਰ ਵਾਲਾ ਤੇ ਫਿਰ ਮੈਂ ਮੇਰਾ ਸੁਣ, ਮੇਰੀ ਸੁਣ ਗੱਲ, ਜੇ ਮੇਰਾ ਘਰ ਵਾਲਾ ਮੈਂ ਗੱਲ ਚ ਪਰੋ ਕੇ ਤੇ ਫਿਰ ਬਹਿ ਜਾਨੀ ਆ। ਉਹ ਵੀ ਉਹੋ ਜਿਹਾ ਜਿਹੜਾ ਮੇਰਾ ਫੋਨ ਨਹੀਂ ਚੁੱਕਣ ਡਿਆ, ਉਹਨੂੰ ਸੱਦਾ ਤੇ ਇਹਨੂੰ ਸਬਕ ਸਿ- ਚੰਗੀ ਤਰ੍ਹਾਂ ਸਿਖਾਵਾਂ। ਜਿੱਦਾਂ ਦੀ ਕੁੜੀਏ ਤੂੰ ਆਈ ਆ ਨਾ, ਸਾਰੇ ਪਵਾੜੇ ਤੇਰੇ ਪਾਏ ਆ।
ਲੈ ਦੱਸ ਭਾਬੀ, ਮੇਰਾ ਘਰ ਨਹੀਂ ਆ? ਮੈਂ ਆਪਣੇ ਘਰ ਆਉਣਾ ਨਹੀਂ ਦੱਸ?
ਤੇ ਆਈ ਆ ਨਾ, ਚੱਜ ਨਾਲ ਰਹਿ, ਖਾ ਪੀ, ਮੌਜਾਂ ਕਰ, ਇਹਨੂੰ ਵੀ ਹਟਾ। ਤੇਰਾ ਭਰਾ ਵਾ ਆ, ਜ਼ਹਿਰ ਵਾ ਜ਼ਹਿਰ ਆ। ਕੋਈ ਨੁਕਸ ਪੈ ਗਿਆ ਨਾ, ਫੇਰ ਤੈਨੂੰ ਪਤਾ ਲੱਗਣਾ ਵਾ, ਫੇਰ ਤੇਰੇ ਵਰਗੀ ਦੇ ਅੱਖਾਂ 'ਚ ਗਲੇਡੂ ਨਹੀਂ।
ਏ ਚੁੱਪ, ਪੈਸੇ ਦੇ।
ਇਹ ਸਭ ਤੇਰੇ ਕਰਕੇ ਹੋਇਆ ਭਾਬੀ, ਜਿਹੜਾ ਤੂੰ ਏਦਾਂ ਕਰਦੀ ਪੈਸੇ ਦੇਣ ਤੋਂ। ਚਿੱਸੀ ਵੱਟਦੀ ਆ ਨਾ, ਤੇ ਹੁਣ ਉਹਨੇ ਕਿੰਨੇ ਲਾ ਲਏ ਉੱਤੇ, ਹੁਣ ਕਿੰਨੇ ਦੀ ਪੀਣ ਡਿਆ ਉਹ।
ਮੈਂ ਤੈਨੂੰ ਕਿਹਾ ਪੈਸੇ ਦੇ।
ਉਹਨੂੰ ਫੋਨ ਲਾਵਾਂ ਬਿਮਾਰੀ ਪੈਣੇ ਨੂੰ ਵੀ ਕਿੱਥੇ ਚੱਲ ਗਿਆ ਵਾ।
ਤੈਨੂੰ ਕਿਹਾ ਪੈਸੇ ਦੇ।
ਕੀ ਫਾਇਦਾ ਇਹਦੇ ਛਿੱਤਰਾਂ ਛਿੱਤਰਾਂ ਜਿੱਡੇ ਫੋਨ।
ਚੱਲ ਵੀਰਾ, ਸੁਰਤ ਕਰ ਲੈ ਥੋੜੀ ਜੀ ਸੁਰਤ ਕਰ, ਕੋਈ ਨਹੀਂ।
ਆਹੋ, ਛਿੱਤਰਾਂ ਛਿੱਤਰਾਂ ਜਿੱਡੇ ਫੋਨ ਰੱਖੇ ਆ, ਕੀ ਅੱਗ ਲਾਉਣੀ ਉਹ ਜਿਹਿਆਂ ਨੂੰ?
ਚੁੱਪ, ਫੋਨ ਬਾਅਦ ਚ ਕਰਨੀ। ਪੈਸੇ ਦੇ।
ਹੁਣ ਜਲੂਸ ਕੱਢਣ ਡਈ ਆ ਫੋਨ ਲਾ ਲਾ ਕੇ। ਮੈਨੂੰ ਤੇ ਐ ਕਹਿੰਦੇ ਜਿੱਦਾਂ ਮੇਰਾ ਘਰ ਹੀ ਨਹੀਂ ਹੈਗਾ, ਮੈਂ ਹੈ ਹੀ ਨਹੀਂ ਇਸ ਘਰ ਦੀ, ਕੋਈ ਲੱਗਦੀ ਨਹੀਂ ਆ।
ਹੂੰ। ਏਦਾਂ ਕਰ, ਜੇ ਲੱਗਦੀ ਆ ਨਾ ਇਹ ਘਰ ਦੀ ਤੇ ਦੇ ਦੇ ਪੈਸੇ, ਹੋਰ ਪੀ ਆਵੇ ਤੇ ਮੁੜ ਕੇ ਸਾਡੇ ਸਿਰ ਤੇ ਟਾਂਡਵ ਕਰੇ ਚੰਗੀ ਤਰ੍ਹਾਂ।
ਅਨੀਲ, ਪੰਜ ਸੌ ਰੁਪਏ।
ਦੇ ਦਿੰਨੀ ਵੀਰੇ, ਮੈਂ ਦੇ ਦਿੰਨੀ, ਕੋਈ ਨਹੀਂ।
ਇਹ ਕੋ ਆ ਗਿਆ ਤੇ ਇਹ ਕੋ ਐ ਸ਼ਰਾਬ
ਨਾ ਭਾਬੀ ਲੜਦੀ ਤੇ ਨਾ ਹੀ ਉਹ ਪੀਂਦਾ।
ਸਾਰੇ ਪਵਾੜੇ ਤੇ ਕੁੜੀਏ ਤੇਰੇ ਆ। ਜਿੱਦਣ ਦੀ ਤੂੰ ਆਈ ਨਾ, ਉਦਣ ਦੀ ਇਹ ਡੱਫਣ ਲੱਗਾ ਵਾ।
ਕੀ ਦਸ ਦਸ ਹਜ਼ਾਰ ਦੇ ਸੂਟ ਮੰਗਦੀ ਆ? ਦਸ ਹਜ਼ਾਰ ਦਾ ਕਦੀ ਸੂਟ ਭਲਾ ਪਾਇਆ ਨਹੀਂ? ਜਿੱਦਣ ਤੂੰ ਵਿਆਹੀ ਹੈ ਨਾ, ਉਦੋਂ ਤੈਨੂੰ ਸਾਰਾ ਕੋਈ ਬਣਾ ਕੇ ਦਿੱਤਾ ਸੀ। ਹੁਣ ਬਣਦੇ ਪਹਿਲਾਂ ਸੂਟ ਇਹੋ ਜਿਹੇ, ਆਪਣੀ ਮਰਜ਼ੀ ਨਾਲ ਹੀ ਲੈ ਕੇ ਦਈਏ ਜਾਂ ਨਾ ਲੈ ਕੇ ਦਈਏ। ਤੂੰ ਤੇ ਮੂੰਹ ਪਾੜ ਪਾੜ ਚੀਜ਼ਾਂ ਮੰਗਦੀ ਰਹਿੰਦੀ ਆ। ਆਹ ਉਦੋਂ ਦਾ ਪੀਣ ਲਾਤਾ ਵਾ ਤੇ ਤੈਨੂੰ ਠ- ਤੇਰੇ ਕਲੇਜੇ ਨੂੰ ਠੰਡ ਪੈ ਗਈ ਆ ਹੁਣ।
ਕੀ ਭਾਬੀ, ਮੈਂ ਕੀ ਲੈ ਗਈ, ਕੀ ਲੈ ਕੇ ਜਾਨੀ ਆ? ਬਾਕੀ ਸਾਰਾ ਤੁਹਾਡੇ ਕੋਲ ਹੀ ਆ। ਮੈਂ ਪੈਲੀਆਂ ਚੋਂ ਹਿੱਸੇ ਲੈ ਗਈ ਆ ਜਾਂ ਕੀ ਤੁਹਾਡੇ ਕੋਲ ਧੂ ਕੇ ਲੈ ਗਈ ਆ? ਸੂਟ ਦੇ ਮਿਹਣੇ ਮਾਰੀ ਜਾਨੀ ਆ। ਜੇ ਮੈਂ ਚਾਰ ਦਿਨ ਇੱਥੇ ਆ ਹੀ ਗਈ ਆ ਤੇ ਜੇ ਅੱਜ ਮੇਰਾ ਪਿਓ ਜਿੰਦਾ ਹੁੰਦਾ ਨਾ ਤੇ ਤੈਨੂੰ ਦੱਸਦਾ ਪਤਾ। ਭਾਬੀ, ਤੂੰ ਤੇ ਸੱਚੀ ਫਿਰ ਭਾਬੀ ਬਣ ਕੇ ਵਿਖਾਤਾ ਨਾ। ਜੇ ਅੱਜ ਮੇਰਾ ਪਿਓ ਜਿੰਦਾ ਹੁੰਦਾ, ਤੈਨੂੰ ਦੱਸਦਾ ਪਤਾ ਉਹਦੀ ਧੀ ਨਾਲ ਤੂੰ ਕਿੱਦਾਂ ਦੇ ਲੱਛਣ ਕਰਦੀ ਆ।
ਕੀ ਲੱਛਣ ਕਰਨੀ ਆ ਤੇ ਜੋ ਤੂੰ ਕਰਨੀ ਆ, ਜਿੱਦਾਂ ਦੀ ਤੂੰ ਆਈ ਪਵਾੜੇ ਪਾਏ ਆ ਨਾ, ਕੋਈ ਚੱਜ ਦਾ ਕੰਮ ਕੀਤਾ, ਨਨਾਣ ਬਣ ਕੇ ਵਿਖਾ ਲਿਆ। ਉਹ ਨਨਾਣਾ ਤੇ ਭੈਣਾਂ ਬਣ ਕੇ ਰਹਿੰਦੀਆਂ ਵਾਂ। ਤੂੰ ਉਦੋਂ ਦੀ ਲੜਾਈ ਪਾ ਕੇ ਬੈਠੀ ਆ। ਆਹ ਵੇਖ ਲੈ ਆਪਣੇ ਭਰਾ ਵਾਲੇ, ਤੈਨੂੰ ਮਾਸਾ ਤਰਸ ਨਹੀਂ ਆਉਂਦਾ?
ਤੈਨੂੰ ਤਰਸ ਨਹੀਂ ਆਉਂਦਾ ਭਾਬੀ? ਤੇਰੇ ਕਰਕੇ ਤਾਂ ਸਾਰਾ ਕੁਝ ਕੀਤਾ ਉਹਨੇ। ਜੇ ਤੂੰ ਨਾ ਏਦਾਂ ਕਰਦੇ ਤਾਂ ਨਾ ਕਰਦਾ ਏਦਾਂ।
ਆਹ
ਅੱਗੇ ਮੇਰੇ ਵੀਰ ਨੇ ਏਦਾਂ ਕਦੇ ਕੀਤਾ? ਮੈਂ ਅੱਗੇ ਨਹੀਂ ਆਉਂਦੀ ਜਾਂਦੀ, ਪਹਿਲੀ ਵਾਰ ਕੀਤਾ ਉਹਨੇ।
ਹੱਦ ਹੋ ਗਈ ਆ। ਓਦਾਂ ਨਾ ਮੈਂ ਹੁਣੇ ਆਪਣੇ ਭਰਾ ਨੂੰ ਫੋਨ ਲਾ ਲਿਆ ਤੇ ਹੁਣੇ ਉਹ ਫੋਨ ਚੁੱਕਦਾ ਤੇ ਤੁਹਾਨੂੰ ਦੋਵਾਂ ਨੂੰ ਪਤਾ ਦੱਸ ਦੇ ਵੀ ਕਿਤਨਾ ਕਹਿਣਾ ਵਿਵਹਾਰ ਮਾੜਾ ਕਰੀਦਾ ਵਾ।
ਸੱਦ ਲਾ ਪਹਿਲਾਂ ਤੂੰ ਆਪਣੇ ਭਰਾ ਨੂੰ ਹੀ ਸੱਦ ਲਾ, ਵੇਖ ਲੈ ਨੇ ਕਿੱਡਾ ਕੁ ਖਲੀ ਸਾਹਿਬ ਬਣਿਆ ਫਿਰਦਾ ਉਹ।
ਉਹ ਹੈਗਾ ਵਾ, ਕਿਤੇ ਭੁਲੇਖੇ ਚ ਨਾ ਰਹਿ ਜੀ। ਇਹਨੂੰ ਵੀ ਦੱਸ ਦੂ ਪਤਾ। ਆ ਵੇ ਜਿਹੜਾ ਬੇਹੋਸ਼ ਹੋਇਆ ਫਿਰਦਾ, ਜਿਹੜਾ ਤੈਨੂੰ ਦਸ ਹਜ਼ਾਰ ਦਾ ਸੂਟ ਲਿਆ ਕੇ ਦੇਣ ਡਿਆ ਈ ਓ।
ਤੇ ਕੋਈ ਨੀ, ਤੇ ਸੜ ਤੇ ਫਿਰ ਤੂੰ ਹੀ ਗਈ ਹੋਣੀ ਭਾਬੀ।
ਇਹਨੇ ਤੇ ਨਹੀਂ ਲਿਆ ਕੇ ਦੇਣਾ, ਦੇਣਾ ਮੈਂ ਹੋਈ ਆ।
ਉਹ ਸਹੀ ਹੁੰਦਾ ਨਾ ਤੇ ਤੈਨੂੰ ਬੋਲਣ ਦਿੰਦਾ? ਫੇਰ ਦੱਸਦੀ ਤੂੰ ਚਿੱਤਰ ਖਾਧੇ ਹੀ ਨਾ ਉਦਣ। ਮੈਨੂੰ ਲੱਗਦਾ ਤੈਨੂੰ ਕੁਛ ਅਸਰ ਨਹੀਂ ਹੋਇਆ ਉਦਣ ਦਾ।
ਤੇ ਛਿੱਤਰ ਪਵਾਏ ਕਿੰਨੇ ਸੀ? ਤੂੰ ਹੋ ਪਵਾਏ ਸੀ ਨਾ।
ਤੂੰ ਆਪਣੇ ਕਰਤੂਤਾਂ ਨੂੰ ਹੀ ਖਾਧੇ ਸੀ।
ਆਹੋ, ਕਿਹੜੀ ਨਨਾਣਾ ਭਰਜਾਈਆਂ ਨੂੰ ਛਿੱਤਰ ਪਵਾਉਂਦੀਆਂ ਵਾ? ਉਹ ਆਣ ਕੇ ਦੂਣਾ ਕੰਮ ਕਰਾਉਂਦੀਆਂ, ਤੂੰ ਮੰਜੇ ਤੇ ਬਹਿ ਕੇ ਖਾਣੀ, ਉਹ ਵੀ ਨੀ ਤੈਨੂੰ ਪਚਦੀਆਂ।
ਕੀ ਖਾ ਲਿਆ ਈ ਭਾਬੀ? ਇੱਕ ਦਿਨ ਪਨੀਰ ਬਣਾ ਕੇ ਦੇ ਦਿੱਤਾ ਤੇ ਤੂੰ ਸੁਣਾਈਆਂ ਕਰੀ ਜਾਨੀ ਆ।
ਸੁਣਾਈਆਂ ਗਈ, ਬਸ ਰੋਣ ਹੀ ਉਹ ਉੱਤੇ ਧਰਿਆ। ਮੁੜ ਕੇ ਪਿਓ ਦੀਆਂ ਗੱਲਾਂ ਸੁਣਾਉਣ ਡਿਆ ਪਿਆ ਕਰ, ਮਾਂ ਦੀਆਂ ਸੁਣਾਉਣ ਡਿਆ ਪਿਆ ਕਰ, ਹੋਰ ਤੈਨੂੰ ਕੋਈ ਗੱਲ ਨਹੀਂ। ਜੇ ਮੈਨੂੰ ਤੂੰ ਮਾਂ ਬਣਾਉਣਾ ਹੋਵੇ ਤੇ ਫੇਰ।
ਤੇ ਮੈਂ ਵੀ ਇਸ ਘਰ ਦੀ ਧੀ ਆ, ਤੇਰਾ ਹੱਕ ਨਹੀਂ ਬਣਦਾ ਮੈਨੂੰ ਏਦਾਂ ਘਰੋਂ ਕੱਢਣ ਦਾ। ਕੱਢ ਕੇ ਦਿਖਾ ਫਿਰ ਤੂੰ।
ਕੋਈ ਗੱਲ ਨਹੀਂ, ਉਹ ਤੇ ਫਿਰ ਮੇਰਾ ਭਰਾ ਹੀ ਆਊਗਾ ਤੇ ਫਿਰ ਤੈਨੂੰ ਦੱਸੂਗਾ ਪਤਾ ਵੀ ਕਿਤਨਾ ਘਰੋਂ ਕੱਢੀਦਾ ਵਾ।
ਕੀ ਕੀ ਦੱਸ ਦੂਗਾ? ਮੇਰਾ ਵੀ ਭਰਾ ਹੈਗਾ ਵਾ, ਆਪੇ ਦੱਸੂ ਫਿਰ ਤੈਨੂੰ ਵੀ ਤੇ ਉਹਨੂੰ ਵੀ, ਵੱਡੇ ਖਲੀ ਨੂੰ।
ਤੁਹਾਡੇ ਤੇ ਮੱਥੇ ਲੱਗਣਾ ਨੱਬੇ ਦਾ ਘਾਟਾ ਵਾ।
ਹਾਂ ਹਾਂ।
ਆ ਫੇਰ ਉੱਠ ਗਿਆ ਈ, ਸਾਂਭ ਲਾ ਹੁਣ ਆਪਣੇ ਭਰਾ ਨੂੰ, ਦੇ ਇਹਨੂੰ ਨਿੰਬੂ ਘੋਲ ਘੋਲ ਕੇ।
ਕੋਈ ਨਹੀਂ, ਦੇ ਦੂੰਗੀ ਮੈਂ। ਵੀਰਾ, ਥੋੜੀ ਹੋਸ਼ ਕਰ ਲੈ ਤੂੰ ਵੀ, ਐਵੇਂ ਡਿਆ ਤੂੰ ਵੀ ਨਾ ਪੀਂਦਾ ਵਾ।
ਇਹ
ਥੋੜੀ ਹੋਸ਼ ਕਰ ਲੈ ਹੁਣ ਤੂੰ ਵੀ। ਇੰਨਾ ਕੁਝ ਸੁਣਾ ਗਈ ਤੇਰੀ ਭੈਣ ਨੂੰ। ਹੁਣ ਤੂੰ ਤੂੰ ਕਿੱਥੇ ਸੁੱਤਾ ਪਿਆ ਵਾ? ਤੈਨੂੰ ਸੌਂਦਾ ਨਹੀਂ ਕੁਝ ਵੀ?
ਇਹ ਇਹ ਨਿਕਲ ਜਾ।
ਲੈ ਤੈਨੂੰ ਦਾਰੂ ਦੀ ਪਈ ਆ ਬਸ। ਇਹ ਨਾ ਵੇਖੀ ਕਿ ਮੇਰੀ ਭੈਣ ਦੀ ਕਿੰਨੀ ਬੇਇੱਜ਼ਤੀ ਬਣਦੀ ਆ।
ਉਦੋਂ ਤਾਂ ਬੜਾ ਕਰਨ ਡਿਆ ਸੀ, ਹੁਣ ਵੀ ਉੱਠ ਜਾ ਮਾਸਾ, ਸੁੱਟ ਕਰ ਲਾ, ਬਹਿ ਜਾ ਹੁਣ।
ਲੈ ਆ ਵੇਖ ਲਾ, ਜੇ ਮੈਂ ਨਾ ਬਾਹਰ ਨਿਕਲਾਂ ਤੇ ਕੋਈ ਵੇਖੇ ਨਾ ਕਿੱਦਾਂ ਮੋਰਾਂ ਨੇ ਖਲਾਰਾ ਪਾਇਆ ਵਾ। ਇਹ ਕੁੜੀ ਨੂੰ ਕਹੀਦਾ ਨਾ ਵੀ ਬਾਹਰ ਨਿਕਲ ਕੇ ਵੇਖਿਆ ਚਾਕਿਆ ਕਰ ਆਪਣੀ ਫਸਲਵਾੜੀ ਕਿੱਦਾਂ ਕਿੱਦਾਂ ਨਹੀਂ, ਇਹਨੇ ਅੰਦਰ ਹੀ ਵੜੀ ਰਹਿਣਾ ਵਾ, ਅੰਦਰ ਦਾ ਹੀ ਨੀ ਇਹਦਾ ਕੰਮ ਮੁੱਕਦਾ ਕਿਤੇ। ਵੇਖ ਕੀ ਹਾਲ ਕੀਤਾ ਵਾ, ਜੇ ਇਹਨੇ ਘਰ ਸਾਹਮਣਾ ਹੋਵੇ ਤੇ ਫੇਰ ਗੱਲਾਂ ਕਰਨ ਨੂੰ ਹੀ ਉਹ ਬੜੀਆਂ ਵੰਨ ਸਵੰਨੀਆਂ ਕਰਦੀ ਆ। ਮੈਂ ਆਊਂ ਆ ਤੇ ਮੈਂ ਜਾਊਂ, ਜੇ ਨਾ ਵੇਖੇ ਕੋਈ ਤੇ ਕੰਮ ਕਰੇ ਹੀ ਕੋਈ ਨਾ ਇਹ, ਇਹਨੂੰ ਜੇ ਕਵਾਂ ਨਾ ਤੇ। ਨੌ ਧੀ ਦਾ ਕੰਮ ਆ ਚਾਰ ਚੁਫੇਰੇ ਵੇਖਣਾ ਨਾ, ਉਹਦਾ ਮਹਾਂ ਰੋਟੀ ਪਾਣੀ ਦਾ ਹੁੰਦਾ, ਉਹਨੇ ਕੀ ਕਰਨਾ। ਕਹਿੰਨੀ ਇਹਨੂੰ ਵੀ ਬਾਹਰ ਹੀ ਲਿਆ ਤੇ ਚੁੱਕੀਏ ਇੱਥੋਂ ਖਲਾਰਾ। ਨੀ ਮਨਪ੍ਰੀਤ, ਆ ਤੇਰੇ ਕੰਮ ਕਰਨ ਵਾਲੇ ਆ, ਫੇਰ ਤੂੰ ਕਹਿੰਦੀ ਮੰਮੀ ਗੁੱਸੇ ਹੁੰਦੀ ਆ।
ਮੰਮੀ। ਹਾਂਜੀ।
ਆ ਵੇਖ ਕਿੱਦਾਂ ਝੋਨਾ ਖਿਲਰਿਆ ਵਾ, ਜੇ ਉਹਨੇ ਲੈ ਹੀ ਆਂਦੇ ਮੁੰਡੇ ਨੇ ਤੇ ਤੇਰਾ ਫਰਜ਼ ਨੀ ਇਹਨੂੰ ਸਾਂਭਣ ਦਾ?
ਤੇ ਮੰਮੀ ਮੈਂ ਤੈਨੂੰ ਬੜਾ ਕਿਹਾ ਸੀਗਾ ਮੰਜੇ ਤੇ ਇੱਥੇ ਨਾ ਲਿਆਂਦੇ ਨੀ ਆ, ਇੱਥੇ ਹੀ ਲਵਾਤੇ ਸੀਗੇ। ਮੈਂ ਕਿਹਾ ਇੱਥੇ ਨਾ ਲਵਾਓ, ਬੋਰਿਆਂ 'ਚ ਪਾ ਪਾ ਕੇ ਰੱਖੋ, ਪਰ ਮੰਨਣਾ ਕਿੰਨੇ ਸੀ। ਤਾਂ ਹੀ ਤੇ ਮੈਂ ਕਹਿਣ ਡਈ ਸੀਗੀ, ਤਾਂ ਹੀ ਤਿਆਰ ਹੋ ਕੇ ਬੈਠੀ ਸੀਗੀ ਵੀ ਇਹਨੇ ਨੀ ਕੁਛ ਵੀ ਕਰਨਾ, ਮੰਮੀ ਵਾਹਵਾ ਰੌਲਾ ਰੂਲਾ ਪਾ ਕੇ ਤੇ ਕੰਮ ਕਰਵਾਉਂਦੇ ਆ ਘਰ ਦੇ, ਮੇਰੀ ਕਿਹੜੀ ਸੁਣਦਾ ਸੀ। ਤਾਂ ਹੀ ਤੇ ਮੈਂ ਚੱਲੀ ਸੀਗੀ ਵੀ ਚੱਲ ਚੱਲ ਲੈ ਆਈਏ।
ਤਾਂ ਹੀ ਚੱਲੀ, ਮੰਮੀ ਨੂੰ ਨੀ ਚੱਲੀ, ਮੰਮੀ ਦੇ ਕੰਮਾਂ ਨੂੰ ਚੱਲੀ ਸੀ ਤੂੰ ਹਨਾ। ਮੰਮੀ ਤੋਂ ਬਗੈਰ ਸਰਦਾ ਨੀ, ਆ ਬਾਹਰ ਦਾ ਕਿੰਨੇ ਕਰਨਾ। ਹਜੇ ਕਹਿੰਦੀਆਂ ਮੰਮੀਆਂ ਕੁਛ ਕਰਦੀਆਂ ਹੀ ਨੀ ਗੀਆਂ, ਮੰਮੀਆਂ ਤੇ ਵਿਹਲੀਆਂ ਬਹਿ ਕੇ ਖਾਂਦੀਆਂ ਜਦੋਂ ਨਵਾਂ ਆ ਜਾਂਦੀਆਂ ਤੇ ਨਵਾਂ ਤੇ ਇਹ ਹੁੰਦਾ ਵੀ ਮੰਮੀਆਂ ਹੁਣ ਤਾਂ ਕੰਮ ਕਰਨ, ਕੰਮ ਬਦਲੇ ਹੀ ਆ। ਓਦਾਂ ਤਾਂ ਤੁਹਾਨੂੰ ਕੋਈ ਸਾਡਾ ਉਹ ਗੱਲ ਚੰਮ ਤੇ ਮਿੱਠਾ ਹੀ ਨੀ, ਕੰਮ ਹੀ ਮਿੱਠਾ ਵਾ।
ਮੰਮੀ ਮੈਂ ਕਿਹੜਾ ਕਿਹਾ ਸੀਗਾ ਵੀ ਅਮ, ਤੁਹਾਡੇ ਕੰਮ ਨੂੰ ਨੀ, ਫਿਰ ਵੀ ਉਹਨੇ ਬੰਦੇ ਨਹੀਂ ਮੰਨਦੇ, ਜਨਾਨੀਆਂ ਦੀ ਮਾਵਾਂ ਦੀ ਮੰਨ ਲੈਂਦੇ ਬੋਲ ਬਾਲ ਬੁਲਾਰਾ ਕਰਕੇ।
ਤੇ ਚੱਲ ਭਾਰੀ ਲਿਆ ਕੇ ਨਾ ਇਹਨੂੰ ਇੱਥੋਂ ਚੁੱਕ ਕੇ ਸਾਰਾ ਤੇ ਵਿੱਚ ਪਾ ਤੱਪੜ ਦੇ ਉੱਤੇ।
ਆਹੋ, ਇਹਨਾਂ ਬਲਜੀਤ ਦੀ ਦਾ ਹਰੇ ਫੋਨ ਆਉਣ ਡਿਆ ਸੀਗਾ ਕਿ ਪਤਾ ਨੀ ਕਿਹਦਾ ਆਉਣ ਡਿਆ ਸੀਗਾ।
ਹਾਂ।
ਆ ਹੁਣ ਉਹਨੇ ਨਾ ਫੇਸ ਲੌਕ ਲਾਇਆ ਈ ਤੇ ਹੁਣ ਆ ਖੁੱਲਦਾ ਨੀ।
ਤੂੰ ਵੇਖਿਆ ਨੀ ਨੰਬਰ ਉੱਤੇ?
ਨਾ, ਮੈਂ ਲੱਗੀ ਚੁੱਕਣ ਤੇ ਉਦੋਂ ਨੂੰ ਕੱਟਿਆ ਗਿਆ।
ਨੰਬਰ ਨੀ ਵੇਖਿਆ ਤੂੰ?
ਨਹੀਂ, ਨੰਬਰ ਉਹਦਾ ਮੈਨੂੰ ਲੱਗਾ ਜਿੱਦਾਂ ਉਸੇ ਵੇਲੇ ਤੇ ਮੰਮੀ ਲੋਕ ਲੱਗ ਜਾਂਦਾ ਵਾ।
ਹਾਏ ਹਾਏ ਦੱਸ।
ਬਸ ਮਿਸਡ ਕਾਲ ਸ਼ੋ ਹੋਣ ਡਈ ਓ। ਤੇ
ਮੁੰਡਾ ਪਤਾ ਨੀ ਕਿੱਥੇ ਗਿਆ, ਵੇਖਦਾ ਕਿਤੇ ਕੁੜੀ ਦਾ ਹੀ ਨਾ ਫੋਨ ਹੋਵੇ।
ਨਹਾਉਣ ਵੜੀ।
ਆਏ ਹਾਏ, ਉਹਨੂੰ ਵਿਖਾ ਲੈਣਾ, ਇਹਨੂੰ ਕਹਿਣਾ ਵੇਖ ਕੇ ਇਹਦਾ ਫੋਨ ਵਾ ਕੁੜੀ ਦਾ ਹੋਣਾ ਹੋਵੇ, ਹੋਰ ਨਾ ਉਹਨੇ ਫੇਰ ਕੰਜਰਖਾਨਾ ਉੱਥੇ ਪਾਇਆ ਹੋਵੇ।
ਆਹੋ। ਆ ਚੱਲ ਆ ਜਾਓ ਫਿਰ ਅੰਦਰ, ਇਹਦਾ ਫਿਰ ਕਰਦੇ ਆਂ ਬਾਅਦ 'ਚ।
ਚਲਾ ਫਿਰ ਬਾਅਦ ਚ ਆਣ ਕੇ ਨਾ ਤੈਨੂੰ ਆ ਸਾਰੀ ਚੰਗੀ ਤਰ੍ਹਾਂ ਕਰਕੇ ਆਪਣੇ ਬਾਰੀ ਫੇਰ ਕੇ ਤੇ ਵਿੱਚ ਸੁੱਟਣੀ ਆ ਹਨਾ, ਕੋ ਵੰਡ ਤੇ ਲਾ ਲਾਂਗੇ ਤੇ ਕੋ ਕਰ ਛੜਾ ਛੜੂ ਲਵਾਂਗੇ ਸਾਫ਼ ਕਰਕੇ।
ਆਹੋ ਕੋਈ ਨੀ। ਹਾਂ ਠੀਕ ਹੈ।
ਲਾਉਣੀ।
ਲੈ ਦੇ ਹੁਣ ਭਾਬੀ ਨਿੰਬੂ, ਜਿਹੜੇ ਕਹਿਣ ਡਈ ਸੀ ਘੋਲ ਘੋਲ ਕੇ ਦੇ ਭਰਾ ਆਪਣੇ ਨੂੰ।
ਹੈ ਨੀ ਆ ਨਿੰਬੂ ਘਰ।
ਤੇ ਹੁਣ ਨਿੰਬੂ ਕਿੱਥੇ ਚਲ ਗਏ, ਉੱਡ ਗਏ ਆ?
ਜਦੋਂ ਹੈ ਨਹੀਂ ਆ, ਮੈਂ ਉਤਰਾ ਕਹਿਣ ਡਈ ਹਾਂ, ਤੂੰ ਉਸੇ ਵੇਲੇ ਮਗਰ ਲਾ ਕੇ ਤੇ ਆ ਗਈ ਆ। ਨਹੀਂ ਤੇਰਾ ਇਰਾਦਾ ਵਾ ਵੀ ਉਹ ਪੀ ਜਾ ਤੇ ਤੂੰ ਨਿੰਬੂ ਘੋਲ ਘੋਲ ਦਈ ਜਾਵੇਂ। ਉਹ ਥੋੜੀ ਬਹੁਤੀ ਅਮਨੀਤ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੇ ਤੂੰ ਹੀ ਸਮਝਾਉਣਾ ਹੋਵੇ ਤੇ ਫੇਰ ਉਹ ਕਿੱਦਣ ਜਿੱਦਣ ਦੀ ਜਿੱਦਣ ਦੀ ਤੂੰ ਆਈ ਉਦਣ ਦੀ ਉਹ ਪੀਣ ਡਿਆ ਨਾ।
ਬਸ ਕਰ ਜਾ। ਆਹੋ, ਹੁਣ ਬੜੀ ਚੰਗੀ ਬਣਦੀ ਜਿੱਦਾਂ ਮੈਂ ਬਹੁਤ ਸ਼ਰੀਫ ਵਾਂ ਹਨਾ।
ਤੇ ਚੰਗੀ ਆ, ਮਾੜੀ ਕਿੱਧਰੋਂ ਆ? ਮੇਰੇ ਕਿਹੜੇ ਪੋਸਟਰ ਲੱਗੇ ਆ?
ਜੇ ਤੂੰ ਜੇ ਤੂੰ ਐਡੀ ਚੰਗੀ ਹੁੰਦੀ ਨਾ ਤੇ ਆ ਸੂਟਾਂ ਤੋਂ ਲੜਾਈ ਖੱਪ ਖਾਨਾ ਨਾ ਪਾਉਂਦੀ, ਨਾ ਹੀ ਪੀਂਦਾ ਮੇਰਾ ਭਰਾ। ਹੁਣ ਪੀਣ ਦਾ ਟੁੱਚਰ ਲੱਭ ਗਿਆ ਤੈਨੂੰ ਤੇ ਬਸ ਦਸ ਦਿਨ ਇਹੀ ਨਹੀਂ ਗੱਲ ਮੁੱਕਣੀ ਮੈਨੂੰ ਤਾਂ ਲੱਗਦਾ। ਉਹ ਵੀ ਤੇਰੇ ਮਗਰ ਲੱਗ ਲੱਗ ਪੀ ਜਾਂਦਾ, ਲੜੀ ਜਾਂਦਾ, ਖਪੀ ਜਾਂਦਾ।
ਮੇਰੇ ਮਗਰ ਲੱਗ ਕੇ ਪੀਣ ਡਿਆ ਵਾ ਕਿ ਤੇਰੇ ਮਗਰ ਲੱਗ ਕੇ ਪੀਣ ਡਿਆ ਵਾ?
ਤੇ ਜਿਹੜੇ ਹੁਣ ਤੂੰ ਤਜੋਰੀਆਂ 'ਚ ਸਾਂਭ ਸਾਂਭ ਰੱਖੇ ਉਹਨੂੰ ਕੱਢ ਲੈਂਦੀ ਮਾਸਾ। ਹੁਣ ਹੁਣ ਫਾਇਦਾ ਕੋਈ? ਹੁਣ ਏਦਾਂ ਕਰ, ਹਾਰ ਹੂਰ ਬਣਾ ਲਿਆ ਆਪਣੇ ਸੋਨੇ ਸੂਨੇ ਦੇ, ਰਾਣੀ ਰੂਣੀ ਹਾਰ ਬਣਾ ਕੇ ਤੇ ਪੇਟੀਆਂ 'ਚ ਸਜਾ ਲਾ ਉਹਨੂੰ।
ਤੇ ਤੈਨੂੰ ਵੀ ਘੱਟ ਨੀ ਗੇ ਪਾਏ। ਅਮਨੀ, ਥੋੜੀ ਬਹੁਤੀ ਵਿਚਾਰ ਕਰ ਬੋਲਣ ਲੱਗਿਆ, ਸਮਝ ਲੱਗੀ ਆ ਨਾ? ਮੈਂ ਲੜਾਈ ਪਾਉਣਾ ਨਹੀਂ ਚਾਹੁੰਦੀ, ਪਰ ਤੂੰ ਲੜਾਈ ਮੁੱਕਣ ਨਹੀਂ ਦੇਣ ਦੀ ਘਰ ਦੇ ਵਿੱਚੋਂ।
ਤੇ ਲੈ ਮੈਂ ਤਾਂ ਨਿੰਬੂ ਲੈਣ ਆਈ ਆ ਤੇ ਤੂੰ ਫੇਰ ਛੱਤੀ ਛੱਤੀ ਗੱਲਾਂ ਕਰਤੀਆਂ ਅੱਗੋਂ।
ਕੀ ਗੱਲਾਂ ਕਰਦੀ ਆ? ਮੈਂ ਤੈਨੂੰ ਸਮਝਾਉਂਦੀ, ਤੂੰ ਆਪੇ ਕਿਹਾ ਚੰਗੀ ਨਾ ਬਣ ਬਣ ਬਹਿ। ਅੱਗੇ ਕਿੱਡੀ ਕਿ ਮੈਂ ਮਾੜੀ ਆ, ਕਿੰਨਾ ਕੁ ਤੇਰੇ ਨਾਲ ਮਾੜਾ ਵਿਵਹਾਰ ਕੀਤਾ ਵਾ।
ਫੇਰ ਆਪੇ ਤੇ ਤੂੰ ਉਦੋਂ ਮੈਨੂੰ ਕਹਿਣ ਡਈ ਸੀ ਆਪਣੇ ਘਰੋਂ ਜਾ ਕੇ ਜਾ, ਉਹ ਤੇਰਾ ਘਰ ਵਾ, ਇਹ ਮੇਰਾ ਘਰ ਨਹੀਂ ਆ।
ਚੰਗਾ ਭੈਣਾ, ਆ ਤੇਰਾ ਹੀ ਘਰ ਆ, ਰੋ ਤੁਸੀਂ ਇੱਥੇ, ਮੈਂ ਚਲ ਜਾਨੀ ਆ, ਤੁਹਾਨੂੰ ਠੰਡ ਪੈ ਜਾਊਗੀ।
ਹਾਂ ਤੇ ਫੇਰ ਤੂੰ ਜਾ ਕੇ ਕਿੱਥੇ ਕਿੱਥੇ ਆਏਂਗੀ ਉਹਨਾਂ ਤੇ ਤੂੰ ਫੇਰ ਇੱਥੇ ਹੀ ਆ। ਐਵੇਂ ਡਰਾਮੇ ਕਰੀ ਜਾਨੀ, ਪਖੰਡ ਕਰੀ ਜਾਨੀ ਆ। ਤੂੰ ਵੀ ਥੋੜੀ ਜਿਹੀ ਭਾਬੀ ਸਮਝਦਾਰੀ ਕਰ ਲਿਆ ਕਰ, ਤੇਰੀ ਛੋਟੀ ਭੈਣਾਂ ਵਰਗੀ ਆ। ਜੇ ਮਾਸਾ ਦੇ ਹੀ ਦਿੰਦੀ ਪੈਸੇ ਤੇ ਕੀ ਹੋਣ ਲੱਗਾ ਸੀ ਤੈਨੂੰ? ਐਵੇਂ ਜਾਣ ਬੁੱਝ ਗਈ ਬਸ ਲੜੀ ਜਾਣਾ ਘੁਲੀ ਜਾਣਾ, ਫਾਇਦਾ ਵਾ ਕੋਈ ਉਸ ਚੀਜ਼ ਦਾ? ਸਿੰਪਲ ਪਾਣੀ ਦੇ ਦਾਂਗੀ ਹੁਣ, ਹੋਰ ਕੀ ਕਰਾਂ ਹੁਣ? ਹਾਂ ਮੱਥਾ ਲਾਇਆ ਥੋੜੀ ਫਾਇਦਾ ਵਾ।
ਮੱਥਾ ਤਾਂ ਤੂੰ ਲਾ ਲਿਆ।
ਇਹ ਕਿਉਂ ਡਈ ਹੁਣ ਕੱਢਣ, ਇਹ ਕਰ ਲੱਗੀ?
ਮੰਮੀ, ਕਿੰਨਾ ਹੀ ਖਲਾਰਾ ਹੋ ਗਿਆ, ਮੈਂ ਕਿਹਾ ਸਫਾਈ ਕਰ ਹੀ ਲਈਏ।
ਆ ਫੋਨ ਆ ਗਿਆ ਈ।
ਦੀਦੀ ਦਾ ਹੀ ਆ ਮੰਮੀ।
ਅੱਛਾ, ਹੈਲੋ।
ਹੈਲੋ।
ਹਾਂ, ਕੀ ਗੱਲ ਆ ਬਲਜੀਤ, ਠੀਕ ਵੀ ਆ?
ਮੰਮੀ ਮੈਂ ਤੇ ਠੀਕ ਆ।
ਹਾਂ।
ਕਿੰਨੇ ਫੋਨ ਲਾਏ ਆ, ਤੁਸੀਂ ਤੇ ਫੋਨ ਹੀ ਨਹੀਂ ਚੁੱਕਦੇ।
ਹਾਏ ਹਾਏ, ਫੋਨ ਜੇ ਤੂੰ ਹੁਣ ਮੈਨੂੰ ਲਾਇਆ ਮੈਂ ਤਾਂ ਉਸੇ ਵੇਲੇ ਚੁੱਕ ਲਿਆ। ਕਿਹਨੂੰ ਫੋਨ ਲਾਏ ਤੂੰ?
ਮੈਂ ਮਨਜੋਤ ਨੂੰ ਲਾਏ ਸੀ।
ਮਨਜੋਤ ਦਾ ਫੋਨ ਤੇ ਮੇਰੇ ਕੋ ਅੱਗੇ ਕਹਿਣ ਡਈ ਆ ਵਹੁਟੀ ਵੀ ਫੋਨ ਆਉਣ ਡਿਆ ਕਿਸੇ ਦਾ ਤੇ ਚੁੱਕਿਆ ਨਹੀਂ ਗਿਆ। ਉਹਨੇ ਤਾਂ ਪਤਾ ਨੀ ਕੀ ਆ ਬਲਜੀਤ ਲਾਏ ਲੋਕ ਜਿਹੜੇ ਲਾਏ, ਮੂੰਹ ਜਿਹਾ ਲਾਇਆ ਆਪਣਾ, ਨਾ ਮੂੰਹ ਲਾਵੇ ਵੇਖੇ ਤੇ ਨਾ ਉਹ ਖੁੱਲੇ। ਅਸੀਂ ਕੀ ਕਰੀਏ, ਇਹ ਮੁੰਡੇ ਦਾ ਵੀ ਕੁੱਖ ਪਤਾ ਨੀ ਲੱਗਦਾ।
ਮੰਮੀ ਉਹ ਮੈਨੂੰ ਨੀ ਪਤਾ, ਮੈਂ ਨੀ ਬਹਾਨੇ ਬੁਨੇ ਤੁਹਾਡੇ ਸੁਣਨੇ। ਉਹ ਜਦੋਂ ਲੋੜ ਪਈ ਹੋਵੇ, ਸੂਲੀ ਤੇ ਜਾਨ ਟੰਗੀ ਹੋਵੇ ਤੇ ਤੁਹਾਡਾ ਫੋਨ ਹੀ ਨੀ ਲੱਗਦਾ। ਤੁਸੀਂ ਕਿੱਦਾਂ ਪਖੰਡ ਫੜਿਆ ਵਾ? ਤੂੰ ਕਿਹੜੀ ਮੇਰੀ ਸਾਰ ਲੈਣੀ ਹੁੰਦੀ ਆ?
ਹਾਏ ਹਾਏ, ਅਜੇ ਤੇ ਮੈਂ ਹੁਣ ਗਈ ਆ ਤੇ ਦੱਸ ਸਾਰ ਤੇਰੀ ਕਿੱਦਾਂ ਨੀ ਲੈਣ ਡਈ ਤੇ ਤੇਰੇ ਤੋਂ ਬਗੈਰ ਤਾਂ ਉਹ ਗੱਲ ਮੈਂ ਕਾਹੇ ਜੋਗੀ ਵੀ ਨੀ ਗੀ। ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ। ਉਹ ਨਹਾਉਣ ਡਿਆ ਵਾ, ਪਤਾ ਨੀ ਇੱਕ ਤੋਂ ਮੁੰਡਾ ਨਾ ਕੀ ਨਹਾਉਣ ਲੱਗਿਆ ਕਦਾ ਇੰਨਾ ਟਾਈਮ ਲਾਉਂਦਾ, ਕੋਈ ਗੱਲ ਕਰਨ ਵਾਲੀ ਨੀ ਗੀ। ਮੈਂ ਤਾਂ ਅੱਗੇ ਉਹਨੂੰ ਡੀਕਣ ਡਈ, ਫੋਨ ਵੀ ਉਹਦਾ ਮੇਰੇ ਕੋਲ ਹੀ ਪਿਆ ਵਾ।
ਮੰਮੀ ਕੋਈ ਮੰਮੀ।
ਹਾਂ।
ਮੇਰੀ ਗੱਲ ਸੁਣ, ਜਦੋਂ ਦੇ ਤੁਸੀਂ ਗਏ ਆ ਨਾ, ਆ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਨਨਾਣ ਆਈ ਆ, ਇਹਨਾਂ ਨੇ ਤੇ ਨਾ ਮੈਨੂੰ ਕੁੱਟ-ਕੁੱਟ ਕੇ ਤੂੰਬਾ ਬਣਾਤਾ ਵਾ।
ਹਾਂ। ਉਹ ਤਾਂ ਪੁੱਤ ਮੈਨੂੰ ਪਤਾ ਵਾ, ਮੈਂ ਗੱਲ ਵੀ ਕੀਤੀ ਆ ਮਨਜੋਤ ਨਾਲ, ਉਹ ਤਾਂ ਤਿਆਰ ਹੋਇਆ, ਉਹਨੂੰ ਨਹਾਉਣ ਡਿਆ, ਪਰ ਮੈਨੂੰ ਲੱਗਦਾ ਇੱਧਰ ਨੂੰ ਹੀ ਆਉਣ ਲੱਗਾ, ਮੈਨੂੰ ਤੇ ਇੰਨਾ ਵੀ ਨੀ ਪਤਾ। ਲੈ ਆਵੇ ਆ ਗਿਆ ਆ ਮੁੰਡਿਆ, ਆ ਵੇਖ ਲਾ, ਡਈ ਕਲਪਨਾ ਕਰ ਲਾ ਗੱਲ ਹੁਣ।
ਹਾਂ ਭੈਣ, ਕੀ ਗੱਲ ਵਾ?
ਹੈਲੋ।
ਹਾਂ।
ਕਿੱਦਾਂ ਤੂੰ ਫੋਨ ਕਿਉਂ ਨੀ ਚੁੱਕਦਾ?
ਮੈਂ ਤੇ ਨਹਾਉਣ ਡਿਆ ਸੀ ਤੇ ਇੱਧਰ ਨੂੰ।
ਨਹਾਉਣ ਡਿਆ ਸੀ ਤੇ ਫੇਰ ਕੀ ਨਹਾਉਣ ਡਿਆ ਸੀ? ਉੱਥੇ ਫੋਨ ਫੜਨਾ ਸੀ, ਉੱਥੇ ਫੋਨ ਚੁੱਕਣਾ ਸੀ ਮੇਰਾ। ਉਹ ਤੈਨੂੰ ਨੀ ਪਤਾ ਵੀ ਤੇਰੀ ਭੈਣ ਇੰਨੀ ਔਖੀ ਆ?
ਤੇ ਮੰਮੀ ਨੇ ਦੱਸਿਆ ਨਹੀਂ ਕੁਛ ਮੈਨੂੰ।
ਮੰਮੀ ਨੇ ਕਿਉਂ ਦੱਸਣਾ ਵਾ? ਉਹ ਤੁਹਾਨੂੰ ਕੀ ਲੱਗੇ ਮੈਂ ਮਰਾਂ ਭਾਵੇਂ ਜੀਵਾਂ।
ਨਹੀਂ ਤਾਂ ਮਨਪ੍ਰੀਤ ਵੀ ਲੱਗੇ ਤੇ ਦੱਸਦੀ ਫੋਨ ਆਇਆ ਭੈਣ ਦਾ।
ਉਹਨੂੰ ਕੀ ਲੋੜ ਪਈ ਆ ਲਾਉਣ ਦੀ? ਉਹ ਤੇ ਅੱਗੇ ਕਹਿੰਦੀ ਆ ਵੀ ਚਾਰ ਰੱਬਾ ਝੂਠ ਹੋ ਜੇ ਵੀ ਇਹਦਾ ਫੋਨ ਨਾ ਹੀ ਆਵੇ ਤੇ ਨਾ ਹੀ ਇਹ ਇੱਥੇ ਆਵੇ।
ਹੁਣ ਗੱਲ ਕੀ ਦੱਸ ਮੈਨੂੰ।
ਗੱਲ ਏਦਾਂ ਹੀ ਓ ਵੀ ਮੇਰੇ ਨਾਲ ਬਹੁਤ ਬੋਲ ਕਬੋਲ ਕੀਤੇ ਆ ਤੇ ਨਾਲੇ ਸ਼ਰਾਬ ਨਾਲ ਰੱਜਿਆ ਪਿਆ ਤੇ ਨਾਲੇ ਇਹਨੇ ਮੈਨੂੰ ਕੁੱਟਿਆ ਵਾ।
ਭਾਈਏ ਨੇ?
ਤੇ ਹੋਰ।
ਇਹਦੀ ਕੀ ਜ਼ਰੂਰਤ ਹੋਈ?
ਜੁਰਤ ਫਿਰ ਤੂੰ ਆਣ ਕੇ ਵਿਖਾ। ਉਹਨਾਂ ਚ ਨੀ ਇਹਨਾਂ ਨੇ ਹਟਣਾ ਦੋਵਾਂ ਭੈਣ ਭਰਾਵਾਂ ਨੇ, ਇਹਨਾਂ ਦੇ ਦੋਵਾਂ ਦੇ ਸਿਆਪੇ ਹੀ ਉਹ।
ਮੈਂ ਤੇ ਤੇਰੇ ਕਹਿਣ ਤੋਂ ਬਿਨਾਂ ਹੀ ਨਹਾਉਣ ਡਿਆ ਤੇ ਤਿਆਰ ਹੋਣ ਡਿਆ ਤੇ ਮੈਂ ਕਿਹਾ ਮੈਂ ਭੈਣ ਕੋ ਹੋ ਕੇ ਆਉਣਾ ਵਾ, ਤਾਂ ਮੰਮੀ ਨੇ ਮੈਨੂੰ ਦੱਸ- ਦੱਸਦੀ ਤੇ ਮੈਂ ਤਾਂ ਉਸੇ ਤਰ੍ਹਾਂ ਨਹਾਉਣਾ ਵੀ ਨਹੀਂ ਸੀ।
ਤੂੰ ਮੈਨੂੰ ਨੀ ਪਤਾ, ਤੂੰ ਹੁਣੇ ਆ, ਇਹਨਾਂ ਦਾ ਇਹਨਾਂ ਦਾ ਇਲਾਜ ਕਰ ਆਣ ਕੇ।
ਮੈਂ ਬਸ ਆ ਗਿਆ ਭੈਣ, ਤੂੰ ਟੈਨਸ਼ਨ ਨਾ ਲੈ, ਵੇਖੀ ਬਣਦਾ ਕੀ ਇਹਨਾਂ ਦਾ।
ਹਾਂ ਚੱਲ
ਮੇਰੀ
ਮੰਮੀ ਜਾਣ ਨਾ ਦਿਓ ਹੁਣ, ਜ਼ਿਆਦਾ ਖਲਾਰਾ ਪੈ
ਠੀਕ ਆ।
ਕੋਈ ਗੱਲ ਨਹੀਂ, ਵੇਖੀ ਕਿਹਦਾ ਮਾਰਦਾ ਭੂਸੋ ਚੁੱਕ ਚੁੱਕ ਕੇ ਬਾਹਰ।
ਜਾਣਾ।
ਮੇਰੀ ਗੱਲ ਸੁਣ ਬਲਜੀਤ ਪੁੱਤ, ਤੂੰ ਕੀ ਲੜਾਈ ਪਾਉਣੀ? ਆਪਣੇ ਘਰ ਰਹਿਣਾ ਤੇ ਤੂੰ ਇੱਥੇ ਹੀ ਆ। ਕਿਉਂ ਇਹਨੂੰ ਦੱਸਿਆ? ਮੈਂ ਨਹੀਂ ਆਣ ਕੇ ਦੱਸਿਆ।
ਭੈਣ ਤੂੰ
ਆਪਣੇ ਘਰ ਵਾਧੇ ਘਾਟੇ ਵੇਖਣੇ ਪੈਂਦੇ ਪੁੱਤ।
ਉਹ ਮੰਮੀ ਮੈਨੂੰ ਨੀ ਪਤਾ, ਉਹ ਤੈਨੂੰ ਤੇ ਮੇਰਾ ਮਾਸਾ ਦੁੱਖ।
ਤੂੰ ਟੈਨਸ਼ਨ ਨਾ ਲੈ, ਬਸ ਆ ਗਿਆ ਮੈਂ।
ਚੱਲ ਬਲਜੀਤ ਚੰਗਾ ਪੁੱਤ, ਮੈਂ ਤਾਂ ਮਾੜਾ ਮੋਟਾ ਦੱਸਿਆ, ਤੂੰ ਚੰਗਾ ਖੁਲਾਸਾ ਹੀ ਕਰ ਦਿੱਤਾ ਵਾ। ਮੈਂ ਫੇਰ ਕਰੂੰਗੀ ਤੈਨੂੰ ਫੋਨ।
ਮੇਰੀ ਭੈਣ ਤੰਗ ਵਾ ਤਾਂ ਤੁਸੀਂ ਹੱਦ ਹੋ ਗਈ ਆ।
ਵੇ ਉਹ ਦੋਵੇਂ ਜੀ ਲੜੇ ਆ, ਫੇਰ ਉਹਨਾਂ ਨੇ ਇਕੱਠੇ ਹੋਣਾ ਵਾ, ਫੇਰ ਤੂੰ ਬੁਰਾ ਬਣ ਕੇ ਆਣਾ ਵਾ।
ਮੈਂ ਮੈਂ ਬੁਰਾ ਹੀ ਠੀਕ ਆ, ਪਰ ਮੈਂ ਆਪਣੀ ਭੈਣ ਦਾ ਦੁੱਖ ਨਹੀਂ ਵੇਖ ਸਕਦਾ, ਸਿੱਧੀ ਗੱਲ।
ਅੱਗੇ ਉਹਦੇ ਤੇਰੇ ਅੱਗੇ ਤੇਰੀ ਭੂਆ ਫੁੱਫੜ ਨੇ ਮੈਨੂੰ ਬੁਰਿਆਈ ਦਿੱਤੀ ਆ। ਹੈਂ?
ਉਹ ਬੜੇ ਬੰਦਿਆਂ ਦੇ ਬੰਦੇ ਆ ਭੂਆ ਫੁੱਫੜ।
ਫਿਰ
ਤੂੰ ਤਾਂ ਇੱਥੇ ਉਹਨਾਂ ਦੇ ਜਾਸ਼ੀ ਬੜੇ ਗਾਉਂਦਾ, ਭੂਆ ਭੂਆ ਕਰਦਾ, ਫੁੱਫੜ ਫੁੱਫੜ ਕਰਦਾ।
ਤਾਂ ਮੂੰਹ ਤੇ ਕਹਿਣਾ ਪੈਂਦਾ ਵਾ।
ਜੇ ਮੈਂ ਉਦੋਂ ਤੁਹਾਨੂੰ ਕਿਹਾ ਸੀ ਵੇਖ ਚਾਖ ਲਓ, ਤੁਸੀਂ ਵੇਖਿਆ ਚਾਖਿਆ ਨੀ, ਭੂਆ ਫੁੱਫੜ ਬੜੇ ਚੰਗੇ, ਰਿਸ਼ਤੇ ਤੋਂ ਨੀ ਮੋੜਨਾ।
ਫੇਰ ਐਵੇਂ ਗੱਲਾਂ ਮੂੰਹ ਚੋਂ ਨਿਕਲਣਗੀਆਂ, ਕੋਈ ਫਾਇਦਾ ਵਾ? ਫਿਰ ਮੰਮੀ ਗੱਲਾਂ ਦੇ ਵਾਲ ਹੀ ਪੈਣੇ ਆ।
ਹੋਰ
ਹੁਣ ਜੇ ਮੰਮੀ ਉੱਥੇ ਮੇਰੇ ਪੇਕੇ ਗਏ, ਮੰਮੀ ਨੂੰ ਗੱਲਾਂ ਚੁੱਭਣ ਡੀਆਂ ਵਾ ਨਾ, ਏਦਾਂ ਹੀ ਫਿਰ ਇੱਧਰ ਆਉਣਾ ਵਾ। ਨਾਲੇ ਮੰਮੀ ਇਹ ਤੇ ਪਿਛਲੀ ਵਾਰੀ ਵੀ ਕੁੱਟ ਆਏ ਸੀਗੇ, ਜਾਂ ਤੇ ਇਹਦੇ ਨਾਲ ਜਾਓ ਤੁਸੀਂ।
ਚੱਲ ਕੋਈ ਗੱਲ ਨੀ।
ਐਵੇਂ ਨਾ ਆ ਜਾਓ, ਇਹ ਡੱਕੀ ਜਾਣਾ ਮੈਨੂੰ।
ਤੇ ਡੱਕੀ ਜਾਣਾ ਤੇ ਤੂੰ ਸਿਰ ਪਾਣ ਜਾਣਾ ਵਾ।
ਦੱਸੋ ਤੇ ਫਿਰ ਮਾਰ ਦੇਣਾ ਵਾ।
ਤੇ ਉਹ ਜਿਹੜੀ ਡੰਗਰ ਆਈ ਨਾ ਘਰ, ਉਹਨੂੰ ਭਜਾਉਣਾ ਸੋ।
ਤੇ ਕਿਉਂ ਅਗਲੇ ਦੀ ਭੈਣ ਵਾ ਉਹ।
ਆਪੇ ਭਜਾ ਦੇਣਗੇ। ਕਿੱਦਾਂ ਹੀ ਕਹਿ ਦਈਏ ਵੀ ਚੱਲ ਜੇ, ਫੇਰ ਉਹਨੇ ਗੁੱਸਾ ਕਰਨਾ ਵਾ।
ਹਾਂ,
ਮੈਂ ਤਾਂ ਕਿਹਾ ਵੀ ਨਹੀਂ ਤੇ ਤਾਂ ਵੀ ਉਹਨੇ ਮੈਨੂੰ ਬੱਤੀ ਬੱਤੀ ਪਰੌਣੇ ਨੇ ਗੱਲਾਂ ਕੀਤੀਆਂ ਸੀ।
ਸਿੱਧੀ ਗੱਲ, ਮੇਰੀ ਭੈਣ ਉੱਥੇ ਦੁਖੀ ਆ ਤੇ ਮੇਰੇ ਕੋਲ ਨਹੀਂ ਵੇਖ ਹੁੰਦਾ। ਤੁਸੀਂ ਜਾਣਾ ਜਾਣਾ ਨਾ ਜਾਓ, ਨਹੀਂ ਜਾਣਾ ਨਾ ਜਾਓ, ਸਿੱਧੀ ਗੱਲ।
ਮੰਮੀ ਜਾਊਗੀ ਨਾਲ, ਅਬਲ ਤੇ ਮੈਂ ਕਹਿੰਨੀ ਆ ਵੀ ਨਾਲ।
ਮੰਮੀ ਉੱਥੇ ਹੁਣ ਉੱਥੇ ਆਈ ਆ।
ਤੇ ਫਿਰ ਕੀ ਆ, ਕੱਲੇ ਨੂੰ ਮੰਮੀ ਨਹੀਂ ਘੱਲਣਾ।
ਤੇ ਜੇ ਇਹਨੇ ਹੱਲ ਕਰਨਾ ਤਾਂ ਉੱਥੇ ਕਰਕੇ ਨਾ ਆਉਂਦੀ।
ਚੱਲ ਫਿਰ ਮੈਂ ਚੱਲ ਜਾਂਦੀ ਨਾਲ।
ਤੂੰ ਚੱਲ ਜਾਂਦੀ ਆ,
ਆਹ ਮੈਂ ਜਾਨੀ ਆ ਮੰਮੀ ਨਾਲ, ਮੈਂ ਏਦਾਂ ਕੱਲਿਆਂ ਨੂੰ ਨੀ ਘੱਲਣਾ।
ਤੂੰ ਘਰੇ ਰਹਿ, ਮੈਂ ਆਪੇ ਲੈ ਜੋ ਮੈਂ ਲੈ ਆਉਣਾ ਭੈਣ ਆਪਣੀ ਨੂੰ, ਸਿੱਧੀ ਗੱਲ ਵਾ।
ਲੈ ਆ ਕੋਈ ਮਸਲੇ ਦਾ ਹੱਲ ਵਾ।
ਆ ਫੇਰ ਫੋਨ ਕਰੀ ਜਾਣ ਡਈ ਆ।
ਆ ਕੱਟ।
ਇਹ ਕੰਪਨੀ ਦਾ ਵਾ ਮੰਮੀ।
ਅੱਛਾ।
ਆਹੋ।
ਕੰਪਨੀ ਦਾ ਦੱਸਾਂ ਮੈਨੂੰ, ਡੱਕੋ ਨਾ, ਮੈਂ ਚੱਲਿਆ ਈ।
ਮੰਮੀ ਇਹਨੂੰ ਫਿਰ ਰੋਕ ਕੇ ਰੱਖੋ, ਮੈਂ ਆ ਗਈ ਕੱਪੜੇ ਪਾ ਕੇ। ਆ ਫੜੋ ਫੋਨ ਜਿਹਾ। ਬਹਿ ਜਾਓ ਬਸ ਦੋ ਮਿੰਟ ਤੇ ਮੈਂ ਆ ਗਈ ਕੱਪੜੇ ਚੇਂਜ ਕਰਕੇ।
ਸੱਚ ਤੈਨੂੰ ਤਾਂ ਮੈਂ ਖੜਨਾ ਹੀ ਨਹੀਂ ਆ। ਮੇਰਾ ਪਿਸਤੌਲ ਕਿੱਥੇ ਆ?
ਪਸਤੌਲ ਤੂੰ ਕੀ ਕਰਨਾ ਵਾ?
ਮੰਮੀ ਜਾਓ।
ਮੈਨੂੰ ਚਾਹੀਦਾ ਵਾ।
ਆਹਿਆ ਉੱਥੇ ਤੂੰ ਮਾਰਨ ਜਾਣਾ ਕਿਸੇ ਨੂੰ?
ਤੇ ਮਾਰਨਾ ਨਹੀਂ ਆ?
ਐਵੇਂ ਮਾਰਨਾ?
ਦਿਮਾਗ ਖਰਾਬ ਆ ਤੁਹਾਡਾ ਫਿਰ।
ਮੇਥੇ ਮੇਰੀ ਭੈਣ ਤੰਗ ਵਾ, ਰੋ- ਰੋਈ ਜਾਂਦੀ ਆ।
ਉਹ ਨਹੀਂ ਆਇਆ ਭੈਣ ਨੂੰ।
ਉਹ ਲੱਗਦਾ ਮਾਰਿਆ ਮੇਰੀ ਭੈਣ।
ਫਿਰ ਮੈਨੂੰ ਕਹਿਣ ਨਾ ਚੰਗਾ ਨਹੀਂ ਲੱਗਣ ਡਿਆ, ਤੇ ਫਿਰ ਭੈਣ ਨੇ ਫਿਰ ਵੀ ਤੰਗ ਹੀ ਹੋਣਾ ਜਦੋਂ ਪਿਸਤੌਲ ਲੈ ਕੇ ਮਾਰ ਹੀ ਦੇਣਾ ਉੱਥੇ ਜਾ ਕੇ।
ਤੇ ਮਾਰਨਾ ਨਹੀਂ ਉਹਨੂੰ, ਥੋੜਾ ਮਾਰਨਾ ਭਾਈਏ ਨੂੰ। ਉਹਦੀ ਉਹਦੀ ਆਈ ਆ ਭੈਣ ਭਾਈਏ ਦੀ, ਉਹਨੂੰ।
ਅੱਛਾ, ਭੈਣ ਨੂੰ ਮਾਰਨਾ ਤਾਂ ਬੱਜੇ ਮਾਰਨਾ ਵਾ? ਆ ਨਿੱਕੀ ਨਿੱਕੀ ਆਪਣੀ ਜੀ ਏਜੰਟ ਵੱਲ ਵੇਖ, ਏਦਾਂ ਨਹੀਂ ਕਰੀਦਾ ਹੁੰਦਾ, ਗੁੱਸਾ ਨਹੀਂ ਨਾ ਕਰੇ। ਮੈਂ ਇਸੇ ਕਰਕੇ ਤੈਨੂੰ ਦੱਸਿਆ ਨਹੀਂ ਇਹਨੂੰ।
ਮੈਂ ਤੁਹਾਡੇ ਨਾਲ ਬਹੁਤੀ ਬਹਿਸ ਨਹੀਂ ਕਰਨੀ, ਮੈਨੂੰ ਪਿਸਤੌਲ ਦਿਓ, ਸਿੱਧੀ ਗੱਲ ਵਾ।
ਪਸਤੌਲ ਹੈ ਨੀਗਾ, ਓਦਾਂ ਜਾਣਾ ਮਿਲ ਗਿਲ ਕੇ ਆਓ।
ਮੰਨਿਆ ਤੇ ਉਹ ਵੀ ਉਹ ਵੀ ਭਾਜੀ ਦੀ ਉਦਾਂ ਦੀ ਭੈਣ ਆ ਜਿੱਦਾਂ ਦੀ ਤੁਹਾਡੀ ਭੈਣ ਵਾ।
ਜੇ ਤੈਨੂੰ ਗੁੱਸਾ ਲੱਗਦਾ ਤੈਨੂੰ ਨਾ ਲੱਗੂਗਾ।
ਤੂੰ ਬੜਾ ਲੈਕਚਰ ਨਾ ਦੇ, ਸਿੱਧੀ ਗੱਲ ਵਾ।
ਚੱਲ ਮੈਂ ਨੀ ਕੱਪੜੇ ਚੇਂਜ ਕਰਨੇ, ਏਦਾਂ ਹੀ ਚੱਲਦੇ ਆਂ, ਚੱਲ।
ਮੈਂ ਉਹਨਾਂ ਚਿਰ ਨਹੀਂ ਜਾਣਾ, ਮੈਂ ਪਿਸਤੌਲ ਦੋ ਪਹਿਲਾਂ।
ਪਸਤੌਲ ਹੈ ਨਹੀਂ, ਚਾਬੀ ਰੱਖ ਕੇ ਮੈਨੂੰ ਕਿਤੇ ਚੇਤਾ ਭੁੱਲ ਗਿਆ, ਮੇਰੇ ਦਿਮਾਗ 'ਚ ਆਉਂਦਾ ਵੀ ਚਾਬੀ ਕਿੱਥੇ ਰੱਖੀ ਆ। ਤੂੰ ਏਦਾਂ ਕਰ, ਓਦਾਂ ਜਾਓ, ਕੱਪੜੇ ਪਾ ਲਓ ਜੇ ਪਾਉਣੇ ਆ, ਓਦਾਂ ਮਿਲ ਗਿਲ ਆਓ ਤੇ ਮੈਨੂੰ ਜਾ ਕੇ ਫੋਨ ਕਰ ਦਿਓ।
ਦਾਤਰ ਕਿੱਥੇ ਫੇਰ?
ਉਹ ਤੇਰਾ ਦਿਮਾਗ ਖਰਾਬ ਆ ਮੰਮੀ, ਆਵੇ ਹੱਦ ਕਰਦਾ।
ਲੈ ਤਾਂ ਉੱਥੇ ਦਾਤਰ ਫੜਨਾ ਚੰਗੇ ਲੱਗੇਗਾ?
ਮੰਮੀ ਜਾਣ ਹੀ ਨਾ ਦਓ, ਇੰਨੇ ਨੀ ਉੱਥੇ ਰੋਕ।
ਜਾਣ ਕਿਹੜਾ ਦੇ ਜੇ?
ਨਹੀਂ ਜਾਣਾ, ਕੋਈ ਗੱਲ ਨੀ, ਆਪੇ ਵੀ ਇੱਥੇ ਸੱਦ ਲੈਨੇ ਆ, ਕਹਿੰਦੇ ਆ ਜਾ, ਰਹਿਣ ਦੇ, ਨਹੀਂ ਜਾਣਾ।
ਆਹੋ।
ਮਾਤਾ ਸਿੱਧੀ ਗੱਲ ਏ, ਮੇਰੇ ਤੋਂ
ਚੱਲ ਮੰਮੀ ਤੁਸੀਂ ਜਾਓ ਇਹਦੇ ਨਾਲ।
ਤੁਸੀਂ ਪਰੇ ਹੋ ਪਰੇ, ਗੱਲ ਕਰਦੀ ਫਿਰਦੀਆਂ ਤੁਸੀਂ।
ਮੰਮੀ ਤੂੰ ਜਾ ਤਾਂ ਚੱਲ ਏਦਾਂ ਹੀ ਚੱਲਦਾ ਕੋਈ ਗੱਲ।
ਹੂੰ।
ਮੈਂ ਮੁੰਡਿਆ ਏਦਾਂ ਨਾ ਕਰ, ਇੰਨਾ ਗੁੱਸੇ ਤੇ ਨਾ ਖਾ, ਉਹਨਾਂ ਫੇਰ ਇੱਕ ਮੇਰੇ ਕੋਲ ਹੋਣਾ ਤੇ ਤੂੰ ਬੁਰੇ ਬਣ ਜਾਣਾ ਵਾ।
ਤੁਸੀਂ ਮੇਰੇ ਮਗਰ ਨਾ ਤੁਰੋ, ਸਿੱਧੀ ਗੱਲ ਹੀ।
ਮੰਮੀ ਬਹਿ ਇੱਧਰ।
ਨਹੀਂ, ਮੈਂ ਤੇਰੇ ਨਾਲ ਹੀ ਜਾਣਾ, ਮੈਂ ਵੀ ਨਾਲ ਹੀ ਜਾਣਾ, ਮੈਂ ਨਾਲ ਹੀ ਲੈ ਕੇ ਜਾਣਾ। ਉੱਥੇ ਤੂੰ ਕੱਪ ਕਰਦੀ ਤੇ ਵੱਜੇ ਮਾਰ।
ਮਾਤਾ ਤੂੰ ਐਵੇਂ ਬਈ ਬਈ ਨਹੀਂ ਵਿੱਚ, ਜੇ ਤੂੰ ਉੱਥੋਂ ਕੋ ਆਈ ਫੇਰ।
ਤੇ ਕੀ ਕਰਦੀ ਮੈਂ ਉੱਥੋਂ ਉੱਥੇ ਉੱਥੇ?
ਆਹੋ, ਭੱਜੀ ਵੀ ਲੈਣ।